ਕਿੰਨੇ ਦੋਸ਼ੀ ਫੜੇ ਹੈਗੇ ਆ, ਕਿੰਨੀ ਫੜੀ ਔਰ ਕਿੱਥੋਂ ਫੜੀ ਹੈ?
ਅੱਜ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮਾਨਯੋਗ ਸੀਐਮ ਸਾਹਿਬ ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਇਸ ਦੇ ਵਿੱਚ ਸਾਨੂੰ ਫਿਰੋਜ਼ਪੁਰ ਪੁਲਿਸ ਨੂੰ ਬੜੀ ਵਧੀਆ ਸਫਲਤਾ ਹਾਸਲ ਹੋਈ, ਜਦੋਂ ਸਾਡੇ ਡੀਐਸਪੀ ਜ਼ੀਰਾ ਦੀ ਸੁਪਰਵਿਜ਼ਨ ਦੇ ਵਿੱਚ ਡੀਐਸ ਐਸਐਚਓ ਮਖੂ ਵੱਲੋਂ ਤੇ ਉਹਨਾਂ ਦੀ ਸਾਰੀ ਟੀਮ ਜਿਹੜੇ ਮੇਰੇ ਨਾਲ ਖੜੇ ਆ, ਇਹਨਾਂ ਵੱਲੋਂ ਇੱਕ ਬਹੁਤ ਹੀ ਵਧੀਆ ਰਿਕਵਰੀ ਕਰਦੇ ਹੋਏ 2 ਕਿਲੋ 42 ਗ੍ਰਾਮ ਜਿਹੜੀ ਹੈਰੋਇਨ ਦੀ ਰਿਕਵਰੀ ਕਰਦੇ ਹੋਏ ਇੱਕ ਦੋਸ਼ੀ ਜਿਹੜਾ ਵਿਜੇ ਸਿੰਘ, ਉਮਰ ਕਰੀਬ 21 ਸਾਲ, ਪੁੱਤਰ ਜੰਮੂ ਸਿੰਘ, ਵਾਸੀ ਜਲਾਲਵਾਲਾ, ਥਾਣਾ ਸਦਰ ਫਿਰੋਜ਼ਪੁਰ, ਉਸ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ। ਤੇ ਇੱਥੇ ਦੱਸਣਯੋਗ ਹੈ ਵੀ ਇਹ ਆਪਣੇ ਕੁਝ ਜਿਹੜੇ ਸਪਲਾਇਰ ਸਾਥੀ ਇਹਦੇ ਨਾਲ ਦੇ, ਉਸ ਤੋਂ ਇਹ ਛੇਹਰਟਾ ਰੋਡ ਅੰਮ੍ਰਿਤਸਰ ਤੋਂ ਇਸ ਨੇ ਇਹ ਹੈਰੋਇਨ ਦੀ ਸਪਲਾਈ ਲਈ ਤੇ ਅੱਗੇ ਵੇਚਣ ਜਾ ਰਿਹਾ ਸੀ, ਤੇ ਜਿਸ ਨੂੰ ਕਿ ਇਨਫੋਰਮੇਸ਼ਨ ਮਿਲਣ ਤੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਕਰਦੇ ਹੋਏ ਇਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ, ਤੇ ਜਿਸ ਨੂੰ ਟੀ ਪੁਆਇੰਟ ਪਿੰਡ ਮੁਹੰਮਦ ਸ਼ਾਹ ਵਾਲਾ, ਲਿੰਕ ਰੋਡ ਡਿੱਬ ਵਾਲਾ, ਉੱਥੇ ਇਸ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਹੋਈ।
ਸਰ, ਇਹ ਕਿੱਥੋਂ ਲੈ ਕੇ ਆਇਆ ਹੈਗਾ ਸੀ, ਉਹਨਾਂ ਨੇ ਅੱਗੇ ਕਿੱਥੇ ਦੇਣੀ ਹੈਗੀ ਸੀਗੀ?
ਇਹ ਛੇਹਰਟਾ ਰੋਡ ਤੋਂ ਅੰਮ੍ਰਿਤਸਰ ਤੋਂ ਲੈ ਕੇ ਆਇਆ ਸੀਗਾ ਜੀ ਆਪਦੇ ਕਿਸੇ ਸਪਲਾਇਰ, ਡਰੱਗ ਸਪਲਾਇਰ ਸਾਥੀ ਤੋਂ, ਤੇ ਇਸ ਨੇ ਇੱਥੇ ਹੀ ਆਪਣੇ ਇਲਾਕੇ ਦੇ ਵਿੱਚ ਇਸ ਨੂੰ ਵੇਚਣਾ ਸੀ।
ਸਰ, ਕਿੰਨੇ ਸਾਲਾਂ ਦੀ ਉਮਰ ਹੈਗੀ ਹੈ? ਪਹਿਲਾਂ ਵੀ ਕੋਈ ਮੁਕੱਦਮੇ ਇਹਦੇ ਤੇ ਦਰਜ ਹੈ?
ਇਹ ਕਰੀਬ 21 ਸਾਲ ਦਾ ਇਹ ਬੰਦਾ ਹੈ ਜੀ ਜਿਹੜਾ ਸਮਗਲਰ ਹੈ, ਤੇ ਇਹ ਪਹਿਲਾਂ ਇਸ ਤੇ ਕੋਈ ਪਰਚਾ ਨਹੀਂ ਹੈ, ਪਰ ਇਹਦੀ ਪੁੱਛਗਿੱਛ ਤੋਂ ਸਾਹਮਣੇ ਆਇਆ ਇਹਨੇ ਪਹਿਲਾਂ ਵੀ ਕਈ ਵਾਰ ਇਹ ਜਿਹੜੀ ਇਹਦੀ ਸਪਲਾਈ ਕੀਤੀ ਹੈ, ਹੈਰੋਇਨ ਲਿਆ ਕੇ ਵੇਚੀ ਹੈ।
ਇਹ ਸਰ ਪਾਕਿਸਤਾਨ ਦੇ ਵੱਲੋਂ ਹੀ ਆਈ ਹੈ?
ਇਹ ਬਿਲਕੁਲ ਜੀ, ਹੈ ਤਾਂ ਪਾਕਿਸਤਾਨ ਵਾਲੀ ਉਹੀ, ਇਹਦੇ ਵਿੱਚ ਜਿਹੜਾ ਨਾਲ ਇਹਦਾ ਸਮਾਨ ਹੈ ਜਿਸ ਦੇ ਵਿੱਚ ਸੀਗੀ, ਉੱਥੋਂ ਕਲੀਅਰ ਹੁੰਦਾ ਵੀ ਹੈ ਤਾਂ ਪਾਕਿਸਤਾਨ ਤੋਂ ਹੀ ਹੈ, ਬਟ ਇਸ ਦੇ ਵੱਲੋਂ ਡਾਇਰੈਕਟ ਲਿੰਕ ਨਹੀਂ, ਜਿਹੜਾ ਇਸ ਤੋਂ ਬੈਕਵਰਡ ਲਿੰਕ ਦੇ ਵਿੱਚ ਜਿੱਥੋਂ ਲੈ ਕੇ ਆਏ ਆ, ਉਹ ਸਾਨੂੰ ਇਨਫੋਰਮੇਸ਼ਨ ਆ ਗਈ ਹੈ ਪੁੱਛਗਿੱਛ ਤੋਂ। ਅਸੀਂ ਉਹਨਾਂ ਨੂੰ ਵੀ ਫੜਾਂਗੇ ਤੇ ਇਹਦੇ ਪਿੱਛੇ ਤੱਕ ਜਾਵਾਂਗੇ।